ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਸ਼ੇਅਰ ਕਰਨਾ ਹੈ, ਉਹ ਹੈ ਰੀਅਲ ਔਰ ਫੇਕ Visa. ਇੱਕ ਤੁਹਾਡੇ ਨਾਲ ਅਜਿਹੀ ਵੀਡੀਓ ਸ਼ੇਅਰ ਕਰਾਂਗਾ, ਇੱਕ ਤੁਹਾਡੇ ਨਾਲ ਅਜਿਹਾ ਕੰਟੈਂਟ ਸ਼ੇਅਰ ਕਰਾਂਗਾ ਜੋ ਦੇਖਣ ਤੇ ਸੁਣਨ ਤੋਂ ਬਾਅਦ ਤੁਸੀਂ ਵੀ ਹੈਰਾਨ ਤੇ ਪਰੇਸ਼ਾਨ ਹੋ ਜਾਓਗੇ ਕਿ ਇਦਾਂ ਵੀ Visa ਸਟੈਂਪਿੰਗ ਹੁੰਦੀ ਹੈ। Visa ਆਫੀਸਰ ਕੀ ਇਦਾਂ ਤੁਹਾਡੇ Passport ਦੇ ਉੱਤੇ ਸਟੈਂਪਿੰਗ ਕਰਦਾ ਹੈ, ਇਹ ਤੁਹਾਨੂੰ ਪਹਿਲੀ ਵਾਰ ਪਤਾ ਲੱਗੇਗਾ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਇਹ ਜਿਹੜੀ ਸਟੋਰੀ ਹੈ ਜਾਂ ਕਹਿ ਸਕਦੇ ਕਿ ਜਿਹੜੀ ਇਹ ਘਟਨਾ ਵਾਪਰੀ ਹੈ, ਉਹ ਇੱਕ ਪਾਕਿਸਤਾਨ ਦਾ ਵਸਨੀਕ ਹੈ ਜਿਹਦੇ ਨਾਲ ਇਹ ਹੋਇਆ ਹੈ। ਦਰਅਸਲ ਪਾਕਿਸਤਾਨ ਨਹੀਂ, ਪੂਰੇ ਦੁਨੀਆ ਦੇ ਵਿੱਚ ਕੈਨੇਡਾ ਦੇ ਵੀਜ਼ੇ ਦੇ ਨਾਮ ਦੇ ਉੱਤੇ ਠੱਗੀਆਂ ਹੁੰਦੀਆਂ ਨੇ ਤੇ ਖਾਸ ਕਰਕੇ ਏਸ਼ੀਅਨ ਕੰਟਰੀਆਂ ਦੇ ਵਿੱਚ ਕੈਨੇਡਾ ਦੇ ਵੀਜ਼ੇ ਦੇ ਨਾਮ ਦੇ ਉੱਤੇ ਲੱਖਾਂ ਰੁਪਏ ਉਗਰਾਹੇ ਜਾਂਦੇ ਨੇ। ਕਈ ਵਾਰੀ ਸਹੀ ਤੁਹਾਨੂੰ ਏਜੰਟ ਮਿਲ ਜਾਂਦਾ ਹੈ, ਸਹੀ ਸਲਾਹਕਾਰ ਮਿਲ ਜਾਂਦਾ ਹੈ, ਤੁਹਾਨੂੰ ਫਾਇਦਾ ਹੋ ਜਾਂਦਾ ਹੈ, ਪਰ ਕਈ ਕੇਸਿਸ ਦੇ ਵਿੱਚ ਜਿਹੜਾ ਸਲਾਹਕਾਰ ਹੁੰਦਾ ਹੈ, ਜਿਹੜਾ ਏਜੰਟ ਹੁੰਦਾ ਹੈ, ਤੁਹਾਨੂੰ ਅਜਿਹਾ ਟੱਕਰਦਾ ਹੈ ਕਿ ਲੈ ਡੁੱਬਦਾ ਹੈ। ਫਿਰ ਕਸਮਾਂ, ਵਾਅਦੇ, ਫਲਾਨ ਢਮਾਕ, ਉਹੋ ਜਿਹੀਆਂ ਚੀਜ਼ਾਂ ਦੇ ਵਿੱਚ ਜਾਂ ਇਮੋਸ਼ਨਲ ਗੱਲਾਂ ਦੇ ਵਿੱਚ ਕਈ ਵਾਰ ਅਸੀਂ ਆ ਜਾਂਦੇ ਹਾਂ। ਇਹ ਇੱਕ ਪਾਕਿਸਤਾਨ ਦਾ ਮੇਰਾ ਫੋਲੋਵਰ ਹੈ ਜਿਹਦੇ ਨਾਲ ਹੋਇਆ ਹੈ, ਜਿਸਨੇ ਕਿਸੇ ਨੂੰ 5 ਲੱਖ ਰੁਪਏ ਐਡਵਾਂਸ ਦਿੱਤੇ ਸੀਗੇ ਕੈਨੇਡਾ ਦੇ ਵਰਕ ਪਰਮਿਟ ਵਾਸਤੇ। ਉਸ ਤੋਂ ਬਾਅਦ ਉਸਨੇ ਵੀਡੀਓ ਭੇਜ ਕੇ ਇਹ ਸਬੂਤ ਦਿੱਤੇ ਕਿ ਉਸਨੇ ਇਸ ਦਾ ਵਰਕ ਪਰਮਿਟ ਲਗਵਾ ਦਿੱਤਾ ਹੈ। Canada Embassy ਵੱਲੋਂ ਸਟੈਂਪਿੰਗ ਹੁੰਦੀ ਦੀ ਇਹ ਵੀਡੀਓ ਹੈ ਜਿਹਦੇ ਵਿੱਚ ਕੋਈ ਸ਼ਖਸ ਜਿਹੜਾ ਹੈ ਉਹ ਕੁਝ ਕਾਗਜ਼ਾਂ ਦੇ ਉੱਤੇ ਸਟੈਂਪਿੰਗ ਕਰ ਰਿਹਾ ਹੈ ਤੇ ਜਿਹੜਾ ਸਟਿੱਕਰ Visa ਹੁੰਦਾ ਹੈ ਉਹ ਸਟਿੱਕਰ Visa ਉਹਨੂੰ ਹੱਥ 'ਚ ਫੜ ਕੇ ਦਿਖਾ ਰਿਹਾ ਹੈ। ਉਹ ਸਟਿੱਕਰ Visa Passport ਦੇ ਉੱਤੇ ਨਹੀਂ ਹੈਗਾ, ਉਹ ਸਟਿੱਕਰ Visa ਉਸ ਬੰਦੇ ਦੇ ਹੱਥ ਵਿੱਚ ਹੈ। ਉਸ ਤੋਂ ਇਲਾਵਾ ਹੋਰ ਪੈਸੇ ਦੀ ਉਹ ਡਿਮਾਂਡ ਕਰ ਰਿਹਾ ਹੈ ਤੇ ਉਸ ਨੂੰ ਕਹਿ ਰਿਹਾ ਜੀ ਤੇਰਾ ਵਰਕ ਪਰਮਿਟ ਜਿਹੜਾ ਉਹ ਅਪਰੂਵ ਹੋ ਚੁੱਕਾ ਹੈ, ਤੇ ਨੈਕਸਟ ਪ੍ਰੋਸੈਸ ਜਿਹੜਾ ਉਦੋਂ ਸ਼ੁਰੂ ਹੋਵੇਗਾ ਜਦੋਂ ਤੁਸੀਂ ਬਚੀ ਹੋਈ ਅਮਾਉਂਟ ਦੇ ਦੋਗੇ। ਪਹਿਲਾਂ ਤੁਸੀਂ ਸਕਰੀਨ ਤੇ ਉਹ ਵੀਡੀਓ ਦੇਖੋ ਜੋ ਵੀਡੀਓ ਐਪਲੀਕੈਂਟ ਨੂੰ ਭੇਜੀ ਗਈ ਕਿ ਤੇਰਾ Visa ਅਪਰੂਵ ਹੋ ਗਿਆ ਹੈ।
जी अस्सलाम वालेकुम जनाब, जो आपके क्लाइंट हैं शहजाद साहब, सर इनके कनाडा के डॉक्यूमेंट्स मेल होकर आ गए हैं। हाजी अदनान अकबर साहब, आपके जो क्लाइंट हैं शहजाद साहब, सर इनके आपने मुकम्मल डॉक्यूमेंट्स कंप्लीट करवा लिए हैं और ये इस भाई का Visa है और ये इस भाई की मुकम्मल फाइल है सर, ये आप चेक कर लें। काइंडली इनके जो प्रोसीजर के मामलात हैं सर, जल्द से जल्द आप कंप्लीट करवाएं ताकि इनको रवाना कीजिए ट्रैवलिंग के लिए। ये आप चेक कर लें सर, ये इस भाई की मुकम्मल फाइल कंप्लीट हो चुकी है और इस भाई का Visa भी इशू होकर आ गया सर, हम आपको वो भी चेक करवा देते हैं सर, ये आप चेक कर लें। और ये इस भाई का Visa है सर। काइंडली इनके जो प्रोसीजर के मामलात हैं सर, जल्द से जल्द आप कंप्लीट करवाएं ताकि इनको रवाना कीजिए ट्रैवलिंग के लिए। ये आप चेक कर लें सर, ये इस भाई के डॉक्यूमेंट्स मुकम्मल पास किए जा रहे हैं एम्बेसी की तरफ से, ये आप चेक कर लें सर, ये आप चेक कर लें। काइंडली इनके जो प्रोसीजर के मामलात हैं सर, जल्द से जल्द आप कंप्लीट करवाएं ताकि इनको रवाना कीजिए ट्रैवलिंग के लिए। ये आप चेक कर लें सर, ये इस भाई की मुकम्मल फाइल कंप्लीट की जा रही है एम्बेसी की तरफ से। काइंडली इनके जो भी प्रोसीजर के मामलात हैं सर, जल्द से जल्द आप कंप्लीट करवाएं ताकि इनको रवाना कीजिए ट्रैवलिंग के लिए। ये आप चेक कर लें सर, ये इस भाई की मुकम्मल फाइल कंप्लीट हो चुकी है। काइंडली इनके जो प्रोसीजर के मामलात हैं सर, जल्द से जल्द आप कंप्लीट करवाएं ताकि इनको रवाना कीजिए ट्रैवलिंग के लिए। शुक्रिया।
ਵਾਹ ਭਈ ਵਾਹ, ਵੀਡੀਓ ਦੇਖ ਲਈ ਹੋਣੀ ਤੁਸੀਂ, ਜਿਹਦੇ ਵਿੱਚ ਇੱਕ Immigration ਦਾ ਅਧਿਕਾਰੀ ਸੋ ਕਾਲਡ ਸਟੈਂਪਿੰਗ ਕਰਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ। ਇਹ ਫੇਕ Immigration ਦਾ ਅਧਿਕਾਰੀ ਕੋਈ ਬਣਿਆ ਹੋਇਆ ਹੈ ਤੇ ਵੀਡੀਓ ਦੇ ਵਿੱਚ ਇੱਕ ਵਾਇਸ ਓਵਰ ਹੈ, ਜਿਹਦੇ ਵਿੱਚ ਬੈਕਗ੍ਰਾਉਂਡ ਦੇ ਵਿੱਚ ਆਵਾਜ਼ ਦੇ ਵਿੱਚ ਉਹ ਕਹਿ ਰਿਹਾ ਜੀ ਤੁਹਾਡਾ Visa ਅਪਰੂਵ ਹੋ ਗਿਆ ਹੈ ਤੇ ਹੁਣ ਤੁਸੀਂ ਨੈਕਸਟ ਪ੍ਰੋਸੈਸ ਜਿਹੜਾ ਵਾ ਉਹ ਸ਼ੁਰੂ ਕਰਨਾ ਹੈਗਾ ਹੈ। ਸੋ ਜਿਹੜਾ Visa ਹੁੰਦਾ ਹੈ ਓਰੀਜਨਲ, ਉਹਦੇ ਵਿੱਚ ਤੇ ਇਹ ਜਿਹੜਾ ਫੇਕ Visa ਹੈ ਉਹਦੇ ਵਿੱਚ ਤੁਸੀਂ ਫਰਕ ਦੇਖ ਲਓ। ਜਿਹੜਾ ਇਹ ਸਟਿੱਕਰ ਹੈ, ਉਹਨੇ ਜਦੋਂ ਮੈਨੂੰ ਸ਼ੇਅਰ ਕੀਤਾ ਤਾਂ ਮੈਂ ਉਹਨੂੰ ਕਿਹਾ ਕਿ ਜਿਹੜਾ ਇਹਨੂੰ ਜ਼ੂਮ ਕਰਕੇ ਦੇਖੋ। ਉਹਨਾਂ ਜ਼ੂਮ ਕਰਕੇ ਦੇਖਿਆ, ਤੁਸੀਂ ਵੀ ਦੇਖੋ ਆਪਣੀ ਸਕਰੀਨ ਦੇ ਉੱਤੇ, ਜਦੋਂ ਇਹਨੂੰ ਜ਼ੂਮ ਕਰਦੇ ਆ 2241374581, ਇਹਨੂੰ ਜਦੋਂ ਤੁਸੀਂ ਜ਼ੂਮ ਕਰੋਗੇ ਤੇ ਉਹਦੇ ਪਿਛਲੇ ਪਾਸੇ ਜਦੋਂ ਇਹਨੇ ਐਡੀਟਿੰਗ ਕੀਤੀ ਤਾਂ ਇਹ ਤੋਂ ਛੁੱਟ ਗਿਆ ਐਡੀਟਿੰਗ ਦੌਰਾਨ। ਉਹਦੇ ਵਿੱਚ ਦੇਖੋ 2 ਫਿਰ 5 7, ਇਹ ਚੀਜ਼ਾਂ ਹਾਈਲਾਈਟ ਹੋਣ ਡੀਆਂ ਨੇ ਪਿਛਲੇ ਪਾਸੇ। ਸੋ ਇਹ ਇੱਕ ਬਹੁਤ ਵੱਡੀ ਠੱਗੀ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਜ਼ੂਮ ਕਰਦੇ ਆ ਤਾਂ ਜਿਹੜਾ ਇਹਦਾ ਨਾਮ ਜਾਂ ਜਿਹੜੀ ਇਹਦੀ ਡਿਟੇਲ ਲਿਖੀ ਹੈ ਉਹ ਘੱਟ ਬਲਰ ਹੋ ਰਹੀ ਹੈ ਤੇ ਜਿਹੜੀ ਬੈਕਗ੍ਰਾਉਂਡ ਦੇ ਵਿੱਚ ਡਿਟੇਲਸ ਨੇ, ਜਿਵੇਂ ਗਿਵਨ ਨੇਮ ਹੋ ਗਿਆ ਜਾਂ ਡਿਟੇਲਸ ਨੇ, ਉਹ ਘੱਟ ਹਾਈਲਾਈਟ ਹੋ ਰਹੀਆਂ ਤੇ ਜਿਹੜਾ ਇਹਦਾ ਨਾਮ ਹੈ ਜਾਂ ਜਿਹੜੀਆਂ ਇਹਦੀਆਂ ਡਿਟੇਲਸ ਨੇ ਉਹ ਜ਼ਿਆਦਾ ਹਾਈਲਾਈਟ ਹੋ ਰਹੀਆਂ। It means ਕਿ ਇਹ ਓਵਰ ਰਾਈਟਿੰਗ ਹੈਗੀ ਹੈ। ਸੋ ਇਹ ਇੱਕ ਫੇਕ Visa ਹੈ।
ਓਰੀਜਨਲ ਵੀਜ਼ੇ ਦੇ ਵਿੱਚ ਅਜਿਹਾ ਕਦੇ ਨਹੀਂ ਹੁੰਦਾ, ਸਿਰਫ ਇਹ ਫੇਕ ਵੀਜ਼ੇ ਦੇ ਵਿੱਚ ਹੁੰਦਾ। ਇਹਦੇ ਉੱਤੇ ਮੇਰੀ ਇੱਕ ਹੋਰ ਵੀਡੀਓ ਹੈ ਕਿ ਰੀਅਲ ਤੇ ਫੇਕ Visa ਕਿੱਦਾਂ ਦਾ ਹੁੰਦਾ, ਉਹ ਜਾ ਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ ਜੇਕਰ ਇਹਨੂੰ ਡੀਪਲੀ ਦੇਖਣਾ ਹੈਗਾ। ਪਰ ਇਹ ਦੇਖੋ ਕਿਸ ਤਰੀਕੇ ਦੀ ਕਰਤੂਤ ਕੀਤੀ ਜਾ ਰਹੀ ਹੈ। ਮੈਂ ਤੁਹਾਨੂੰ ਸਲਾਹ ਦਿੱਤੀ ਸੀ ਭਈ ਇਹੋ ਜਿਹਾ ਏਜੰਟ ਮਿਲੇ ਤੇ ਉਹਨੂੰ ਘਸੀਟ ਘਸੀਟ ਕੇ ਮਾਰੋ ਕਿ ਇਹੋ ਜਿਹਾ ਇੱਦਾਂ ਤੂੰ ਕਰ ਕਿਉਂ ਰਿਹਾ ਲੋਕਾਂ ਦੇ ਨਾਲ, ਪਤਾ ਨਹੀਂ ਲੋਕ ਕਿੱਦਾਂ ਠੱਗੀ ਕਰ ਲੈਂਦੇ। ਸੋ ਬੇੜਾ ਗਰਕ ਗਿਆ ਇਹੋ ਜਿਹੇ ਏਜੰਟਾਂ ਦਾ, ਕਹਿ ਸਕਦੇ ਕਿ ਇੰਨਾ ਬੁਰਾ ਹਾਲ ਹੈ ਕਿ ਜਿਹੜੀਆਂ ਸ਼ਾਇਦ ਆਪਾਂ ਲਫ਼ਜ਼ਾਂ ਦੇ ਵਿੱਚ ਜਾਂ ਕਹਿ ਸਕਦੇ ਕਿ ਬੋਲ ਕੇ ਆ ਇਹਨਾਂ ਨੂੰ ਫਟਕਾਰਾਂ ਪਾ ਕੇ ਇੱਦਾਂ ਸ਼ਾਇਦ ਉਹ ਵਰਡ ਛੋਟੇ ਪੈ ਜਾਂਦੇ ਇਹਨਾਂ ਵਾਸਤੇ, ਜਿਸ ਤਰੀਕੇ ਦੀਆਂ ਹਰਕਤਾਂ ਕਰ ਰਹੇ ਨੇ। ਸੋ ਜੇਕਰ ਕਦੇ ਵੀ ਤੁਸੀਂ ਕਿਸੇ ਤੋਂ ਫਾਈਲਿੰਗ ਕਰਵਾਉਂਦੇ ਹੋ ਤਾਂ ਭਈ ਤੁਹਾਨੂੰ ਸਭ ਤੋਂ ਪਹਿਲਾਂ ਸੈਲਫ ਅਸੈਸਮੈਂਟ ਕਰਨੀ ਆਉਣੀ ਚਾਹੀਦੀ ਹੈ। ਉਸ ਤੋਂ ਇਲਾਵਾ ਡਾਕੂਮੈਂਟੇਸ਼ਨ ਪਰਖਣੇ ਬਹੁਤ ਜ਼ਰੂਰੀ ਹੈ। ਕਈ ਵਾਰੀ ਅਸੀਂ ਧੋਖਾ ਖਾਣ ਤੋਂ ਬਾਅਦ ਹੱਥ ਪੈਰ ਮਾਰਦੇ ਹਾਂ, ਜੇਕਰ ਪਹਿਲਾਂ ਮਾਰੀਏ ਤੇ ਸ਼ਾਇਦ ਇਹਨਾਂ ਚੀਜ਼ਾਂ ਤੋਂ ਬਚ ਜਾਈਏ। ਸੋ ਇਹ ਕੋਈ Visa ਆਫੀਸਰ ਨਹੀਂ ਸਟੈਂਪਿੰਗ ਕਰ ਰਿਹਾ, ਇੱਕ ਫੇਕ ਬੰਦਾ ਹੈ ਕੋਈ, ਸਿਰਫ ਪੈਸੇ ਠੱਗਣ ਦੇ ਤਰੀਕੇ ਹੈ। ਸੋ ਹੁਣ ਮੈਂ ਇਹਨਾਂ ਦਾ ਨਾਮ ਇਸ ਕਰਕੇ, ਡਿਟੇਲਸ ਇਸ ਕਰਕੇ ਗੁਪਤ ਰੱਖੀ ਹੈ, ਇਹਨਾਂ ਮੈਂ ਦੱਸਦਾ ਤੁਹਾਨੂੰ ਕਿ ਪਾਕਿਸਤਾਨ ਦੇ ਨੇ, ਪਰ ਡਿਟੇਲ ਇਸ ਕਰਕੇ ਗੁਪਤ ਰੱਖੀ ਹੈ ਕਿਉਂਕਿ ਅਗਲੇ ਬੰਦੇ ਦੀ ਵੀ ਸਿਕਿਉਰਿਟੀ ਹੁੰਦੀ ਹੈ ਕਿ ਭਈ ਉਹਨੇ ਨਹੀਂ ਦੱਸਣਾ ਹੁੰਦਾ ਕਈ ਵਾਰੀ, ਹੈ ਨਾ, ਮਾਰਕੀਟ ਦੇ ਵਿੱਚ ਉਹ ਨਹੀਂ ਦੱਸਣਾ ਚਾਹੁੰਦਾ ਆਪਣੀ ਆਇਡੈਂਟੀਟੀ। ਸੋ ਮੈਂ ਆਪਣੇ ਵੱਲੋਂ ਹੀ ਉਹਦੀ ਆਇਡੈਂਟੀਟੀ ਰਿਵੀਲ ਨਹੀਂ ਕਰਨਾ ਚਾਹੁੰਦਾ, ਪਰ ਜੋ ਹਕੀਕਤ ਉਹ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਦੱਸੀ ਹੈ ਤਾਂ ਕਿ ਤੁਸੀਂ ਸਾਰੇ ਅਵੇਅਰ ਇਸ ਚੀਜ਼ ਨੂੰ ਜ਼ਰੂਰ ਹੋ ਜਾਓ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।